ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਕੁੜਤੇ ਦੀ ਕਟਿੰਗ ਕਰਨੀ ਦੱਸਾਂਗੇ। ਪਹਿਲੀ ਵੀਡੀਓ 'ਚ ਆਪਾਂ ਪਜਾਮੇ ਦੀ ਕਟਿੰਗ ਕਰਨੀ ਤੇ ਸਿਲਾਈ ਕਰਨੀ ਦੱਸੀ ਸੀ। ਇਸ ਵੀਡੀਓ ਦੇ ਵਿੱਚ ਹੁਣ ਆਪਾਂ ਤੁਹਾਨੂੰ ਕੁੜਤੇ ਦੀ ਕਟਿੰਗ ਕਰਨੀ ਦੱਸਾਂਗੇ। ਇਹਦੇ ਵਿੱਚ ਜਿੰਨਾ ਤੁਹਾਡੇ ਕੁੜਤੇ ਦੀ ਲੰਬਾਈ ਹੋਊਗੀ, ਲੈਂਥ ਹੋਊਗੀ, ਉਸ ਤੋਂ 1 ਇੰਚ ਜ਼ਿਆਦਾ ਲੈ ਲਿਓ, ਕਿਉਂਕਿ ਇਹ ਜੈਂਟਸ ਕੁੜਤਾ ਤੇ ਕੁਛ ਇਹਦੇ ਵਿੱਚ ਤੀਰਾ ਵੀ ਲੱਗ ਜਾਂਦਾ ਹੁੰਦਾ, ਤਾਂ ਕਰਕੇ ਇਹ ਥੋੜ੍ਹਾ ਜਿਹਾ ਬਾਹਲਾ ਨੀਵਾਂ ਨਹੀਂ ਕਰਨਾ ਪੈਂਦਾ। ਬਾਕੀ ਇਹਦੀ ਲੇੜ ਥੋੜ੍ਹੀ ਘੱਟ ਹੁੰਦੀ ਆ। ਉਸ ਤੋਂ ਬਾਅਦ 1 ਇੰਚ ਵੱਧ ਰੱਖਣ ਤੋਂ ਬਾਅਦ ਤੇ ਇਹਦਾ ਘੇਰਾ ਕੱਟ ਲਿਓ, ਜਿੰਨਾ ਤੁਸੀਂ ਤੁਹਾਡਾ ਘੇਰਾ ਤੋਂ ਉਸ ਤੋਂ 1.5 ਇੰਚ ਜ਼ਿਆਦਾ ਕੱਟ ਲਿਓ। ਘੇਰਾ ਰੱਖਣ ਤੋਂ ਬਾਅਦ ਕਟਿੰਗ ਕਰਕੇ ਤੇ ਕੱਪੜਾ ਫੇਰ ਕੰਨੀ ਪਰਨੇ ਹੀ ਮੈਚ ਕਰਨਾ, ਜਿਵੇਂ ਲੇਡੀ ਸੂਟਾਂ ਦੇ ਆਪਾਂ ਫੋਲਡ ਕਰਦੇ ਉਵੇਂ ਨਹੀਂ ਕਰਨਾ ਗਾ। ਇਹਨੂੰ ਕੰਨੀ ਪਰਨੇ ਕਰਕੇ ਲੰਮਾ ਲੈਂਥ ਦੀ ਤੇ ਫੇਰ ਫੋਲਡ ਦੂਹਰਾ ਕਰਨਾ ਵਾ। ਇਹਨੂੰ ਪਹਿਲਾਂ ਲੰਮਾ ਸਾਰਾ ਕੰਨੀਆਂ ਜੋੜ ਲੈਣੀਆਂ, ਉਸ ਤੋਂ ਬਾਅਦ ਤੀਰਾ ਰੱਖ ਲੈਣਾ। ਇੱਥੇ ਮੈਂ ਤੀਰਾ ਕੱਟਿਆ ਨਹੀਂ ਸੀਗਾ, ਕਿਉਂਕਿ ਤੀਰਾ ਮਿਣਤੀ ਕਰਕੇ ਜਿੰਨਾ ਸੀਗਾ ਓਨਾ ਰੱਖ ਲਿਆ। ਇੱਥੇ ਮੇਰੇ 9.5 ਇੰਚ ਤੀਰਾ ਰੱਖਿਆ ਤੇ ਉਸ ਤੋਂ ਬਾਅਦ 7.5 ਇੰਚ ਥੱਲੇ ਨੂੰ ਲੈਂਥ ਪਾ ਕੇ ਮੋਢੇ ਦੀ ਕਾਟ ਤੇ ਫਿਰ ਆਪਾਂ ਫੱਟੀ ਹੈਗੀ ਹੈ, ਫੱਟੀਆਂ ਚਾਹੀਦੀਆਂ ਹੁੰਦੀਆਂ ਆਪਾਂ ਨੂੰ ਕੁੜਤਾ ਕੱਟਣ ਵੇਲੇ। ਉਸ ਤੋਂ ਬਾਅਦ ਇਹ ਮੋਢੇ ਦੀ ਗਲਾਈ ਪਾਤੀ। ਗਲਾਈ ਪਾਉਣ ਤੋਂ ਬਾਅਦ ਫਿਰ ਆਪਾਂ ਫਿਟਿੰਗ ਦੀ ਨਿਸ਼ਾਨੀ ਲਾ ਲਾਂਗੇ। ਉਸ ਤੋਂ ਬਾਅਦ ਆਪਾਂ ਹਿੱਪਾਂ ਦੀ ਨਿਸ਼ਾਨੀ ਲਾ ਲਾਂਗੇ। ਫਿਰ ਹਿੱਪ ਦੀ ਨਿਸ਼ਾਨੀ ਤੋਂ 3.5 ਇੰਚ ਜਾਂ 4 ਇੰਚ ਆਪਾਂ ਗੀਜੇ ਦੀ ਨਿਸ਼ਾਨੀ ਰੱਖਾਂਗੇ ਉੱਪਰ ਨੂੰ। ਉਸ ਤੋਂ ਬਾਅਦ ਜਿੰਨੇ ਗੀਜੇ ਦਾ ਆਪਾਂ ਮੂਹਰੀ ਰੱਖਣੀ ਆ ਹੱਥ ਪਾਉਣ ਨੂੰ ਗੀਜੇ ਦੇ ਵਿੱਚ, ਇਹ ਮੈਂ 6.5 ਇੰਚ ਰੱਖਦੀ ਹੁੰਦੀ। ਉਹ ਰੱਖਣ ਤੋਂ ਬਾਅਦ ਫਿਰ ਉਹਨੂੰ 6.5 ਇੰਚ ਜਿੱਥੋਂ ਸਟਾਰਟ ਹੋਇਆ ਉੱਪਰ, ਉਹਦੇ ਨਾਲ ਫਿਟਿੰਗ ਦੀ ਨਿਸ਼ਾਨੀ ਮਿਲਾ ਦੇਣੀ ਆ। ਉਸ ਤੋਂ ਬਾਅਦ ਥੱਲੇ ਮਿਲਾ ਦੇਣੀ ਆ। ਹੁਣ ਆਪਾਂ ਥੱਲੇ ਕਰਦੇ ਆ ਚਾਕ ਜਿਹੜੇ ਆਪਾਂ ਗੋਲ ਹੁੰਦੇ ਆ, ਇਹ ਵੀ 3.5 ਇੰਚ ਉੱਪਰੋਂ ਕੋਰਨਰ ਨੂੰ, ਕੋਰਨਰ ਤੋਂ ਫੇਰ ਘੇਰੇ ਵੱਲ ਨੂੰ 3.5 ਇੰਚ ਪਾ ਕੇ ਨਿਸ਼ਾਨੀ ਲਾ ਕੇ ਦੋਵਾਂ ਸਾਈਡਾਂ ਤੇ ਫੇਰ ਐਂ ਗਲਾਈ ਦੇ ਦਿਓ। ਇਹ ਫੱਟੀ ਦੇ ਨਾਲ ਵਧੀਆ ਗਲਾਈ ਆ ਜੂਗੀ, ਉਸ ਹਿਸਾਬ ਨਾਲ ਕਟਿੰਗ ਕਰ ਲਿਓ। ਹੁਣ ਆਪਾਂ ਇਹਨੂੰ ਗਲਾਈ ਦੇਤੀ, ਮੋਢੇ ਵਾਲੀ ਵੀ ਦੇਤੀ ਫੱਟੀ ਦੀ ਸਹਾਇਤਾ ਦੇ ਨਾਲ, ਤੇ ਆਪਾਂ ਉਹ ਵੀ ਦੇਤੀ, ਘੇਰੇ ਦੀ ਵੀ ਦੇਤੀ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰਦੇ ਆਂ ਚਾਕਾਂ ਦੀ। ਚਾਕਾਂ ਤੋਂ ਸਟਾਰਟ ਕਰਾਂਗੇ ਆਪਾਂ ਗਲਾਈ ਦੇ ਕੇ ਕਟਿੰਗ ਕਰਨੀ। ਉਸ ਤੋਂ ਬਾਅਦ ਜਦੋਂ ਤੁਹਾਡੀ ਨਿਸ਼ਾਨੀ ਲੱਗੀ ਆ, ਘੇਰਾ ਜ਼ਿਆਦਾ ਆਪਾਂ ਕੱਪੜਾ ਕੱਟਦੇ ਹੁੰਨੇ ਆ, ਇਹਨੂੰ ਗਲਾਈ ਦੇਣ ਤੋਂ ਬਾਅਦ ਇੱਥੋਂ ਥੋੜ੍ਹੀ ਥੋੜ੍ਹੀ ਕਾਟ ਪਾ ਦਿਓ, ਸਿੱਧਾ ਨਾ ਰੱਖਿਓ। ਥੋੜ੍ਹੀ ਥੋੜ੍ਹੀ ਕਾਟ ਪਾਵਾਂਗੇ ਤਾਂ ਸ਼ੇਪ ਸੋਹਣੀ ਆਉਂਦੀ ਹੈ, ਕੁੜਤਾ ਪਾਇਆ ਸੋਹਣਾ ਲੱਗਦਾ ਵਾ। ਤੇ ਇਹਨੂੰ ਸਿਲਾਈ ਜੋਗਾ ਮਾਰਜਨ ਰੱਖ ਕੇ ਦੂਜੇ ਨੂੰ ਆਪਾਂ ਸਾਰੇ ਨਾਲੋਂ ਕਟਿੰਗ ਕਰ ਦਾਂਗੇ।
ਇੱਥੋਂ ਮੋਢਿਆਂ ਵਾਲੀ ਕਾਟ ਵੀ ਨਾਲ ਹੀ ਕਟਿੰਗ ਕਰਕੇ, ਇਸ ਤੋਂ ਬਾਅਦ ਜਿਹੜਾ ਉੱਪਰ ਫੋਲਡ ਕੀਤਾ ਹੋਇਆ ਕੱਪੜਾ, ਇਹ ਅੱਧਾ ਇੰਚ ਫਰੰਟ ਸਾਈਡ ਵੱਧ ਕੱਟਣਾ। ਜਦੋਂ ਹੁਣ ਆਪਾਂ ਤਾਂ ਉਹ ਕੱਟਣ ਲੱਗੇ, ਇੱਥੇ ਮੈਂ ਕੱਟ ਲਾ ਰਹੀ ਸੀ ਗੀਜੇ ਦੇ ਚਾਕਾਂ ਦੇ, ਤੇ ਹੁਣ ਇਹਨੂੰ ਇੱਥੋਂ ਇੱਥੇ ਕਰੀਜ ਪਾ ਲਿਓ, ਨਿਸ਼ਾਨੀ ਲਾ ਲਿਓ। ਇਸ ਤੋਂ ਬਾਅਦ 1 ਇੰਚ ਜ਼ਿਆਦੇ, ਅੱਧਾ ਇੰਚ ਜ਼ਿਆਦੇ ਕੱਟ ਲਿਓ। ਸਵਾ ਇੰਚ ਵੀ ਕੱਟ ਲਈਦਾ, ਅੱਧਾ ਇੰਚ ਵੀ ਕੱਟ ਲਈਦਾ, ਥੋੜ੍ਹਾ ਜਿਹਾ ਹਿਸਾਬ ਦੇ ਨਾਲ ਹੀ। ਕਈ ਵਾਰ ਤੀਰੇ ਦਾ ਕੱਪੜਾ ਘੱਟ ਹੁੰਦਾ, ਆਪਾਂ ਜ਼ਿਆਦੇ ਕੱਟ ਲੈਂਦੇ ਹਾਂ। ਤੇ ਇਹਨੂੰ ਅੱਧਾ ਇੰਚ ਫਰੰਟ ਵਾਲਾ ਜ਼ਿਆਦੇ ਕੱਟ ਲੈਣਾ ਨਿਸ਼ਾਨੀ ਲਾ ਕੇ, ਐ ਨਿਸ਼ਾਨੀ ਲਾ ਕੇ ਤੇ ਇਹਨੂੰ ਕੱਟ ਲਿਓ। ਤਾਂ ਇਹ ਇਸ ਇੱਥੇ ਉਵੇਂ ਲੇਡੀ ਸੂਟਾਂ ਵਾਂਗੂ ਨਹੀਂ ਇਹਨੂੰ ਫੋਲਡ ਕਰਨਾ ਪੈਂਦਾ। ਐਂ ਫੋਲਡ ਕੀਤਾ ਹੋਊਗਾ ਤਾਂ ਕਟਾਈ ਕਰਨੀ ਸੌਖੀ ਨਹੀਂ, ਇੱਕ ਕੱਟਣ ਵੇਲੇ ਇੱਕ ਪਾਸਾ ਉੱਪਰ ਚਲਿਆ ਜਾਊਗਾ। ਜੇ ਆਪਾਂ ਦੂਜੀ ਫੋਲਡ ਕਰਾਂਗੇ ਲੇਡੀ ਸੂਟਾਂ ਵਾਂਗੂ ਤਾਂ ਇੱਕ ਪਾਸਾ ਨੀਚੇ ਚਲਿਆ ਜਾਊਗਾ। ਐਂ ਦੋਵੇਂ ਪਾਸੇ ਉੱਪਰ ਹੋਣਗੇ ਤਾਂ ਆਪਾਂ ਇਹਦੀ ਕਟਿੰਗ ਸੌਖੀ ਕਰ ਸਕਦੇ ਹਾਂ। ਇਸ ਤੋਂ ਬਾਅਦ ਜਿੰਨਾ ਆਪਾਂ 1.5 ਇੰਚ, 2 ਇੰਚ ਗਲਾ ਕੱਟਣਾ, ਉੱਥੋਂ ਲੈ ਕੇ ਤੇ ਮੋਢੇ ਤੱਕ ਜਿਹੜਾ ਆਪਾਂ ਕੱਟ ਕੇ ਵੱਡਾ ਕੀਤਾ, ਇਹਨੂੰ ਥੱਲੜੇ ਨਾਲ ਮਿਲਾਉਣਾ। ਥੱਲੜੇ ਤੋਂ ਐ ਸਟਾਰਟ ਕਰਕੇ ਤੇ ਉੱਥੋਂ ਮੋਢੇ ਜਿੱਥੋਂ ਆਪਾਂ ਗਲਾ ਕੱਟਣਾ, ਉੱਥੋਂ ਤੀਕ ਇਹਦੀ ਐਂ 1.5 ਇੰਚ ਦੀ ਕਾਟ ਪਾ ਦੇਣੀ ਆ। ਆਹ ਬੈਕ ਸਾਈਡ ਦਾ ਜਿਹੜਾ ਹੈਗਾ ਕੁੜਤੇ ਦਾ ਬੈਕ ਸਾਈਡ, ਉੱਥੇ ਸੈਂਟਰ 'ਚ ਆਪਾਂ ਕੱਟ ਲਾ ਦਾਂਗੇ, ਤਾਂ ਕਿ ਆਪਾਂ ਜਦੋਂ ਤੀਰਾ ਜੜਨਾ ਨਾਲ ਇਹਦੇ, ਉਦੋਂ ਆਪਾਂ ਨੂੰ ਸੌਖਾ ਹੋ ਜੇ। ਆ ਨੀਚੇ ਵਾਲਾ ਹਿੱਸਾ ਆਪਾਂ ਕਰ ਦਾਂਗੇ ਅਲੱਗ। ਤੇ ਹੁਣ ਆਪਾਂ ਇਹਨੂੰ ਫਰੰਟ ਸਾਈਡ ਨੂੰ ਜਿਹੜੀ ਹੈ ਇਹਦੀ ਆਪਾਂ ਕਟਿੰਗ ਕਰਾਂਗੇ। ਇਹਦੇ ਫਰੰਟ ਵਾਲੀ ਕਾਟ ਪਾਵਾਂਗੇ ਤੇ ਫਿਟਿੰਗ ਦਾ ਕੱਟ ਲਾ ਕੇ ਤੇ ਨਿਸ਼ਾਨੀ ਲਾ ਦਾਂਗੇ ਬੈਕ ਸਾਈਡ ਤੇ ਵੀ। ਤੇ ਇਹਨੂੰ ਬੈਕ ਸਾਈਡ ਤੇ ਨਿਸ਼ਾਨੀ ਲਾ ਕੇ ਇਹਨੂੰ ਕਰ ਦਾਂਗੇ ਅਲੱਗ। ਇਹਦਾ ਹੁਣ ਕੋਈ ਨਹੀਂ ਇਹ 'ਤੇ ਕਾਟ ਜਾਂ ਕੁਛ ਨਹੀਂ ਪੈਣਾ, ਇਹ 'ਤੇ ਸਿਰਫ ਤੀਰਾ ਹੀ ਜੜਿਆ ਜਾਣਾ। ਤੇ ਇਹਨੂੰ ਫਰੰਟ ਸਾਈਡ ਦੀ ਮੂਹਰੋਂ ਕਾਟ ਪਾਵਾਂਗੇ ਆਪਾਂ ਮੋਢੇ ਦੀ ਤੇ ਫੱਟੀ ਕੱਟਾਂਗੇ। ਫੱਟੀ ਤੁਸੀਂ ਕੱਟਣ ਵੇਲੇ ਜਦੋਂ ਆਪਾਂ ਜਿਹੜਾ ਆਪਣੇ ਕੋਲ ਨਾਪ ਵਾਲਾ ਕੁੜਤਾ ਹੋਊਗਾ, ਉਹਦਾ ਜਿੱਥੇ ਕਾਲਰ ਵਾਲਾ ਮੋਢੇ ਤੇ ਫਰੰਟ ਸਿਉਣ ਆਊਗੀ ਕਾਲਰ ਕੋਲੇ, ਉਹਦੇ ਤੋਂ ਲੈ ਕੇ ਜਿੱਥੋਂ ਤੱਕ ਆਪਣੀ ਫੱਟੀ ਦਾ ਮੂਹਰੇ ਬਣਿਆ ਹੁੰਦਾ, ਸਿਉਣ ਲਾ ਕੇ ਚੌਰਸ ਡੱਬਾ ਜਿਹਾ ਬਣਾਇਆ ਹੁੰਦਾ। ਇਹ ਫੱਟੀ ਵਾਲਾ ਕੁੜਤਾ ਬਜ਼ੁਰਗਾਂ ਦਾ ਮੈਂ ਕੱਟ ਰਹੀ ਹਾਂ, ਜਿਹੜੇ ਆਪਣੇ ਬਾਪੂ ਦਾਦੇ ਪਾਉਂਦੇ ਆ, ਉਸ ਦਾ ਕੱਟ ਰਹੀ ਹਾਂ। ਤੇ ਉਹ ਜਿਹੜਾ ਆਪਣਾ ਡੱਬੀ ਜਿਹੀ ਬਣਾਈ ਹੁੰਦੀ ਸਟਿਚ ਕਰਕੇ, ਉੱਥੋਂ ਤੱਕ ਇਹ 17 ਇੰਚ ਸੀਗਾ ਤੇ ਆਪਾਂ 17 ਇੰਚ ਤੱਕ ਇਹਨੂੰ ਇੱਥੇ ਕੱਟ ਲਾ ਲਾਂਗੇ। ਇਹ ਕੱਟਣ ਵੇਲੇ ਆਪਾਂ ਇੱਧਰੋਂ ਇੰਚ, ਸਵਾ ਇੰਚ, ਕਈ ਵਾਰਾਂ 2 ਇੰਚ ਵੀ ਆਪਾਂ ਇਹਨੂੰ ਪਿੱਛੇ ਹਟਾ ਦੇਣਾ। ਆਹ ਦੇਖੋ, ਵੀਡੀਓ ਥੋੜ੍ਹੀ ਜਿਹੀ ਜ਼ੂਮ ਕਰਕੇ ਦੇਖ ਲਿਓ। ਆਪਾਂ ਥੋੜ੍ਹਾ ਜਿਹਾ ਸੈਂਟਰ ਤੋਂ ਇਹਨੂੰ ਘਟਾਤਾ ਵਾ। ਜਿਹੜੇ ਪਾਸੇ ਬਟਨ ਲੱਗਣੇ ਆ ਉਹ ਪਾਸਾ ਘੱਟ ਹੋਊਗਾ, ਜਿਹੜੇ ਪਾਸੇ ਫੱਟੀ ਬਣਨੀ ਉਹ ਪਾਸਾ ਜ਼ਿਆਦਾ ਹੋਊ। ਸਵਾ ਇੰਚ, 1.5 ਇੰਚ, 2 ਇੰਚ ਇੱਥੋਂ ਤੱਕ ਹੁੰਦਾ। ਸਵਾ ਇੰਚ ਤਾਂ ਹੁੰਦਾ ਹੀ ਹੁੰਦਾ, ਕਈ ਵਾਰ 1.5 ਤੇ 2 ਇੰਚ ਵੀ ਚਲਾ ਜਾਂਦਾ ਜੇ ਆਪਾਂ ਮੂਹਰੇ ਜ਼ਿਆਦਾ ਉਹ ਪਾਉਣਾ ਜਾਂ ਹੈਲਥੀ ਬੰਦੇ ਦਾ ਹੈ ਹੋਵੇ ਕੁੜਤਾ ਤਾਂ। ਤੇ ਇਹਨੂੰ ਆਪਾਂ ਹੁਣ ਫੇਰ ਇੱਥੇ ਮਿਲਾ ਕੇ ਮੋਢੇ ਨਾਲ ਤੇ ਇਹਦੀ ਕਟਿੰਗ ਕਰਾਂਗੇ। ਮੋਢੇ ਵਾਲੀ ਇੱਥੋਂ ਕਾਟ ਪੈ ਜੂਗੀ ਤੇ ਜਿਹੜਾ ਆਹ ਜ਼ਿਆਦਾ ਫੱਟੀ ਜਿਹੜੀ 1.5 ਜਾਂ 2 ਇੰਚ ਆਪਾਂ ਆਹ ਕੱਟੀ ਹੈ, ਇਹਨੂੰ ਫੋਲਡ ਕਰਕੇ ਇਹਦੇ ਉੱਪਰ, ਆਹ ਤੁਹਾਨੂੰ ਮੈਂ ਦਿਖਾਉਣੀ ਹੈ, ਤੁਸੀਂ ਧਿਆਨ ਨਾਲ ਦੇਖਿਓ, ਇਹਨੂੰ ਇਹਦੇ ਉੱਪਰ ਫੋਲਡ ਕਰਨਾ। ਇੱਦਾਂ ਰੱਖ ਕੇ ਨਾ ਇਹਨੂੰ ਐਂ ਫੋਲਡ ਕਰਤਾ। ਇਹ 1.5 ਇੰਚੀ ਚੌੜਾਈ 'ਚ ਤੇ 1.5 ਇੰਚੀ ਲੰਬਾਈ 'ਚ ਇਹਨੂੰ ਆਪਾਂ ਗੋਲ ਕਾਟ ਪਾ ਦਾਂਗੇ। ਜਿਵੇਂ ਆਪਾਂ ਬੈਕ ਸਾਈਡ ਦਾ ਲੇਡੀਜ਼ ਸੂਟ ਕੱਟਣ ਵੇਲੇ ਬੈਕ ਸਾਈਡ ਦਾ ਗਲਾ ਕੱਟਦੇ, ਉਸ ਤਰ੍ਹਾਂ ਇਹਨੂੰ ਕੱਟ ਦਾਂਗੇ। ਇਸ ਤਰ੍ਹਾਂ ਜੇ ਆਪਾਂ ਨੂੰ ਮੌਕੇ 'ਤੇ ਕਾਲਰ ਲਾਉਣ ਵੇਲੇ ਘੱਟ ਵੱਧ ਹੋਵੇ, ਉਹ ਲੋੜ ਅਨੁਸਾਰ ਆਪਾਂ ਉਦੋਂ ਮੌਕੇ 'ਤੇ ਕੱਟ ਲਾਂਗੇ ਜਦੋਂ ਆਪਾਂ ਸਿਲਾਈ ਕਰਨੀ ਹੋਊਗੀ। ਇਸ ਤੋਂ ਬਾਅਦ ਇਹਨੂੰ ਕੱਟਣ ਤੋਂ ਬਾਅਦ ਇਹਨੂੰ ਹੁਣ ਆਪਾਂ ਕਰ ਦਾਂਗੇ ਪਾਸੇ ਤੇ ਹੁਣ ਆਪਾਂ ਕੱਟਾਂਗੇ ਤੀਰਾ। ਤੀਰਾ ਕੱਟਣ ਵੇਲੇ ਤੁਸੀਂ ਇਹ ਮੇਰੇ ਕੋਲੇ ਸੀਗਾ 10 ਇੰਚ ਕੱਪੜਾ ਚੌੜਾਈ ਦੇ ਵਿੱਚ ਤੇ ਲੰਬਾ ਆਪਾਂ 19 ਇੰਚ ਰੱਖਿਆ ਸੀਗਾ, 9.5 ਰੱਖਿਆ ਸੀ ਆਪਾਂ ਤੀਰਾ ਉੱਥੇ। 19 ਇੰਚ ਰੱਖ ਕੇ ਇਹਨੂੰ ਦੂਹਰਾ ਫੋਲਡ ਕਰ ਲਿਓ, 10 ਇੰਚ ਨੂੰ ਦੂਹਰਾ ਕਰਕੇ ਫੇਰ ਐਂ ਕਰ ਦਿਓ, ਇਹ 9.5 9 ਇੰਚ ਆ ਜੂ ਉੱਧਰੋਂ ਉੱਧਰੋਂ। ਫਿਰ ਇਹਨੂੰ ਤੁਸੀਂ ਇਹਨੂੰ ਕੱਟ ਕੇ ਇੱਥੇ ਰੱਖ ਲਿਓ। ਫਿਰ ਥੱਲਿਓਂ 2.5 ਇੰਚ, 3 ਇੰਚ, 3.5 ਇੰਚ, ਜੇ ਤੀਰਾ ਜ਼ਿਆਦਾ ਵੱਡਾ ਹੋਵੇ ਤਾਂ 4 ਇੰਚ ਆਪਾਂ ਰੱਖ ਕੇ ਸੈਂਟਰ 'ਚੋਂ ਥੱਲਿਓਂ ਉੱਪਰੋਂ ਕਾਟ ਪਾ ਦਾਂਗੇ ਇਹਨੂੰ, ਜਿਹੜਾ ਗਲਾ ਤੀਰਾ ਕੱਟਣਾ। ਇਹ ਦੇਖੋ, ਜਿਹੜਾ ਜੁੜਿਆ ਵਾਲਾ ਪਾਸਾ ਹੈ ਤੇ ਉਹ ਉਤਾਂਹ ਵਾ, ਜਿਹੜਾ ਕਟਿੰਗ ਵਾਲਾ ਉਹ ਠਾਂਹ ਵਾ, ਕਿਉਂਕਿ ਕਟਾਈ ਕਰਕੇ ਆਪਾਂ ਉੱਪਰਲੇ ਵੀ ਜਦੋਂ ਕਾਟ ਪਾਵਾਂਗੇ ਉੱਪਰਲੇ ਵੀ ਅਲੱਗ ਹੋ ਜਾਣਗੇ। ਇੱਥੋਂ ਵੀ 1.5 ਇੰਚ ਉੱਪਰ ਨੂੰ, 1.5 ਇੰਚ ਹੀ ਨੀਚੇ ਨੂੰ ਆ ਜਾਣਾ। ਨੀਚੇ ਨੂੰ ਕਈ ਵਾਰ ਜ਼ਿਆਦਾ ਵੀ ਹੋ ਸਕਦਾ। ਇੱਧਰੋਂ 3.5 ਹੀ ਉੱਥੋਂ ਗਲੇ ਦੇ ਥੱਲੇ ਪਾਏ, 3.5 ਇੱਥੋਂ ਪਾ ਕੇ 1 ਇੰਚ ਇੱਥੇ ਜਿੱਥੇ ਆ ਗੋਲ ਗਲੇ ਦੀ ਨਿਸ਼ਾਨੀ ਲਾਈ, 1 ਇੰਚ ਛੱਡ ਕੇ ਇਹਨੂੰ ਸਿੱਧਾ ਕਰ ਲਿਓ। ਐਂ ਟੇਢੀ ਐਂ ਕਾਟ ਪੈ ਜੂਗੀ ਤੇ ਇੱਥੋਂ ਗਲਾ ਵੀ ਕੱਟ ਦਿਓ, 1 ਇੰਚ ਨੂੰ ਛੱਡ ਦੇਣਾ ਵਾ। ਇਹ ਮੁੜ ਕੇ ਬਾਅਦ 'ਚ ਆਪਾਂ ਦੋਵਾਂ ਨੂੰ ਅਲੱਗ ਕਰ ਦਾਂਗੇ। ਇੱਥੇ ਟੱਕ ਲਾ ਦਿਓ ਇਹਨੂੰ ਵਿਚਾਲੇ ਦਾ, ਇੱਥੇ ਥੱਲੇ ਵੀ ਲਾ ਦਿਓ, ਜਿਹੜਾ ਆਪਾਂ ਬੈਕ ਸਾਈਡ ਕਮੀਜ਼ 'ਤੇ ਟੱਕ ਲਾਇਆ ਸੀ। ਹੁਣ ਆਹ ਇਹਨਾਂ ਨੂੰ ਵੀ ਜੋੜ ਨੂੰ ਅਲੱਗ ਕਰ ਦਾਂਗੇ ਕੱਟ ਕੇ ਤੇ ਇਹ ਇਸ ਤਰ੍ਹਾਂ ਆਪਣਾ ਤੀਰਾ ਬਣ ਕੇ ਤਿਆਰ ਹੋ ਜਾਊਗਾ ਕੱਟ ਕੇ। ਇਹਨੂੰ ਆਪਾਂ ਬੈਕ ਸਾਈਡ 'ਤੇ ਜੜਾਂਗੇ। ਜੇ ਤੁਹਾਨੂੰ ਵੀ ਸਿਲਾਈ ਦੀ ਵੀਡੀਓ ਚਾਹੀਦੀ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ, ਆਪਾਂ ਸਿਲਾਈ ਕਰਨੀ ਵੀ ਤੁਹਾਨੂੰ ਦੱਸਾਂਗੇ ਕਿਵੇਂ ਕੁੜਤੇ ਦੀ ਹੁੰਦੀ ਹੈ। ਇਸ ਤੋਂ ਬਾਅਦ ਹੁਣ ਆਪਾਂ ਜੇਬ ਕੱਟ ਲਾਂਗੇ। 8 ਇੰਚ ਮੈਂ ਨੀਵੀਂ ਲੰਬਾਈ 'ਚ ਕੱਟੀ ਹੈ ਤੇ 6.5 ਇੰਚ ਚੌੜਾਈ 'ਚ ਕੱਟੀ ਹੈ, ਕਿਉਂਕਿ ਆਪਾਂ ਇਹਨੂੰ ਖੁੱਲ੍ਹੀ ਡੁੱਲ੍ਹੀ ਫੋਲਡ ਕਰਨ ਵੇਲੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਪੂਰੀ ਪੂਰੀ ਨਹੀਂ ਆਪਾਂ ਕੱਟਦੇ, ਥੋੜ੍ਹੀ ਜਿਹੀ ਵੱਡੀ ਕੱਟ ਲਾਂਗੇ। ਫਿਰ ਇਹਨੂੰ ਮਿਣਤੀ ਕਰਨ ਤੋਂ ਬਾਅਦ ਆਪਾਂ ਇਹਦਾ ਵਾਧੂ ਘਾਟੂ ਕੱਟ ਦਾਂਗੇ। ਇਸ ਤੋਂ ਬਾਅਦ ਹੁਣ ਆਜੂ ਆਪਾਂ ਇਹ ਕੱਟ ਲਿਆ ਗੀਜਾ। ਗੀਜਾ ਵੀ 6.5 ਇੰਚ ਚੌੜਾਈ 'ਚ, 6.5 ਇੰਚ ਡੂੰਘਾਈ 'ਚ ਕੱਟਣਾ।
ਤੇ 7 ਜਾਂ 7.5 ਇੰਚ ਉੱਪਰ ਨੂੰ ਹੁੰਦਾ ਵਾ। ਇਸ ਤੋਂ ਬਾਅਦ ਆਪਾਂ ਕੱਟਦੇ ਹਾਂ ਬਾਹਾਂ, ਜੋ ਬੜੇ ਹੀ ਈਜੀ ਤਰੀਕੇ ਨਾਲ ਕੱਟੀਆਂ ਜਾਂਦੀਆਂ। 10 ਇੰਚ ਮੋਢਾ ਉੱਥੋਂ ਰੱਖ ਕੇ ਇੱਧਰੋਂ 6.5 ਇੰਚ ਰੱਖ ਕੇ ਤੇ ਇਹਨੂੰ ਇਸ ਤਰ੍ਹਾਂ ਮਿਲਾ ਦੇਣਾ। 10 ਇੰਚ ਨੂੰ ਤੇ 6.5 ਇੰਚ ਨੂੰ ਐਂ ਤਿਰਛਾ ਹੋ ਜਾਊਗਾ। ਇਹ ਜਿੱਥੇ ਆਉਂਦਾ ਉੱਥੋਂ ਤੱਕ ਮੋਢੇ ਦੀ ਕਾਟ ਬਣ ਜੂਗੀ। ਜਿੰਨੀ ਤੁਹਾਡੀ ਬਾਂਹ ਦੀ ਲੰਬਾਈ ਹੋਊਗੀ, ਉਸ ਤੋਂ 1 ਇੰਚ ਘੱਟ ਰੱਖਣਾ। ਇਹ ਨਾ ਸੋਚਿਓ ਵੀ ਕਫ ਲੱਗਣੇ ਆ ਤੇ ਕੋਈ ਨਹੀਂ ਵੀ ਆਪਾਂ ਘੱਟ ਰੱਖ ਲਈਏ, 1 ਇੰਚ ਹੀ ਘੱਟ ਰੱਖਣਾ, ਕਿਉਂਕਿ ਕਫਾਂ ਦੇ ਵਿੱਚ ਤੇ ਉੱਧਰੋਂ ਜੜਾਈ ਕਰਨ ਦੇ ਵਿੱਚ ਕਪੜਾ ਕਾਫੀ ਆ ਜਾਂਦਾ। ਇਸ ਤੋਂ ਬਾਅਦ ਹੀ ਉਸੇ ਤਰ੍ਹਾਂ ਹੀ ਦੂਜੇ ਪਾਸਿਓਂ ਕੱਟ ਲੈਣਾ। ਇੱਧਰੋਂ ਜਿੱਧਰੋਂ ਬਾਂਹ ਦੀ ਮੂਹਰੀ ਆਊਗੀ, ਇੱਕ ਸਾਈਡ ਤੋਂ ਮੋਢਾ ਆਊਗਾ, ਦੂਜੀ ਸਾਈਡ 'ਤੇ ਬਾਂਹ ਦਾ ਮੋਢਾ ਆਊਗਾ ਤੇ ਇੱਕ ਪਾਸੇ ਮੂਹਰੀ ਆਊਗੀ। ਇਹਨੂੰ ਇਸ ਤਰ੍ਹਾਂ ਜਦੋਂ ਕੱਟੋਗੇ ਤੁਸੀਂ ਆਪਦੀ ਬਾਂਹ ਦੀ ਲੈਂਥ ਮਿਣ ਕੇ 10 ਇੰਚ ਮੋਢਾ, 6.5 ਇੰਚ ਮੂਹਰੋਂ, ਇਹਨੂੰ ਦੋਵਾਂ ਸਾਈਡਾਂ ਤੋਂ ਐਂ ਵਿਚਾਲਿਓਂ ਕੱਟ ਕੇ ਇਸ ਤਰ੍ਹਾਂ ਬਣ ਜੂਗੀ ਇਹ। ਇਹਨੂੰ ਹੁਣ ਚੱਕ ਕੇ ਮਿਲਾ ਦਿਓ, ਜਿਵੇਂ ਆਪਾਂ ਕੁੰਦੇ ਚੱਕ ਕੇ ਨਹੀਂ ਜੋੜ ਲੈਂਦੇ, ਇਸ ਤਰ੍ਹਾਂ ਇਹਨੂੰ ਚੱਕ ਕੇ ਐਂ ਮਿਲਾ ਦਿਓ। ਵਾਧੂ ਘਾਟੂ ਕਰਕੇ ਇਹਨੂੰ ਜਿਹੜਾ ਹੋਊਗਾ ਉਹਦੀ ਕਟਿੰਗ ਕਰ ਦਾਂਗੇ ਤੇ ਇਹਨੂੰ ਪਾ ਲਾਂਗੇ ਆਪਾਂ ਕਾਟ ਮੋਢੇ ਦੀ। ਜਿਹੜੀ ਉਹ ਤਿਰਛੀ ਜਾਂਦੀ, ਉਹ ਤੋਂ ਥੋੜ੍ਹੀ ਜਿਹੀ ਜ਼ਿਆਦਾ ਕੱਟ ਲੈਣੀ ਹੈ। ਇਸ ਤਰ੍ਹਾਂ ਕੱਟ ਕੇ ਤੇ ਮੂਹਰੋਂ ਜਿਹੜਾ ਵਾਧੂ ਘਾਟੂ ਕੱਪੜਾ ਉਹ ਵੀ ਆਪਾਂ ਕਫ ਨਾਲੋਂ ਕੱਟ ਕੇ ਤੇ ਇਹਨੂੰ ਫੇਰ ਥੋੜ੍ਹਾ ਬਹੁਤ ਜਿਹੜਾ ਕੰਨੀ ਕਰਕੇ ਥੋੜ੍ਹਾ ਜਿਹਾ ਬੁਲਬੁਲੇ ਜਿਹੇ ਬਣਦੇ ਹੁੰਦੇ ਆ ਕੱਪੜੇ ਦੇ, ਉਹਨੂੰ ਆਪਾਂ ਕੱਟ ਦਾਂਗੇ, ਕਿਉਂਕਿ ਕਈ ਵਾਰ ਮਸ਼ੀਨ ਵੀ ਖਿੱਚਦੀ ਨਹੀਂ, ਉਦੋਂ ਕੱਪੜਾ ਧਾਗਾ ਤੋੜਦੀ, ਇਹਦੀ ਥੋੜ੍ਹੀ ਜਿਹੀ ਕੰਨੀ ਲਾਹ ਦਿੱਤੀ ਜਾਵੇ ਤਾਂ ਚੰਗੀ ਹੁੰਦੀ ਆ। ਕੰਨੀ ਨੂੰ ਲਾਹ ਕੇ ਆਪਾਂ ਅਲੱਗ ਕਰ ਦਾਂਗੇ। ਹੁਣ ਦੋ ਪਾਸੇ ਚੱਕਾਂਗੇ ਆਪਾਂ, ਜਿਹੜੇ ਫਰੰਟ ਸਾਈਡ 'ਤੇ ਲਿਆਉਣੇ ਆ ਉਹਨਾਂ ਦੀ ਕਾਟ ਪਾ ਦਾਂਗੇ। ਫਰੰਟ ਸਾਈਡ 'ਤੇ ਜਿਹੜਾ ਲਿਆਉਣਾ ਉੱਧਰ ਕਾਟ ਪਊਗੀ। ਮੋਢੇ ਦੀ ਦੂਜੀ ਸਾਈਡ 'ਤੇ ਆਪਣੇ ਫੱਟੀ ਬਣੂਗੀ, ਜਿੱਥੇ ਆਪਾਂ ਕਫ ਲਾਉਣੇ ਆ ਉਹ ਫੱਟੀ ਬਣੂਗੀ। ਉਸੇ ਸਾਈਡ 'ਤੇ ਬਾਂਹ ਕਾਟ ਪਾ ਕੇ ਉਸੇ ਸਾਈਡ 'ਤੇ ਹੀ ਕਫ ਨਹੀਂ ਲੱਗਦਾ, ਕਿਉਂਕਿ ਕਫ ਹਮੇਸ਼ਾ ਬੈਕ ਸਾਈਡ ਵੱਲ ਨੂੰ ਹੁੰਦਾ ਤੇ ਕਫ ਵਾਲੀ ਫੱਟੀ ਬੈਕ ਸਾਈਡ ਦੀ ਹੁੰਦੀ ਹੈ ਤੇ ਕਾਟ ਫਰੰਟ 'ਤੇ ਪੈਣੀ ਆ। ਹੁਣ ਇੱਥੋਂ ਆਪਾਂ 2.5, 2 ਜਾਂ 2.5 ਇੰਚ ਇੱਥੋਂ ਛੱਡ ਕੇ ਸਾਈਡ ਤੋਂ ਤੇ ਥੱਲੇ ਨੂੰ ਇੱਧਰ ਲੰਮਾ 5.5 ਇੰਚ ਜਾਂ 6 ਇੰਚ ਆਪਾਂ ਇਹਨੂੰ ਕੱਟ ਪਾ ਲਾਂਗੇ। ਇਹ 'ਤੇ ਆਪਾਂ ਥੋੜ੍ਹਾ ਜਿਹਾ ਕੱਪੜਾ ਜਾਵਾਂਗੇ, ਜੋ ਕਫ ਵਾਲੀ ਫੱਟੀ ਬਣ ਕੇ ਤਿਆਰ ਹੋਊਗੀ। ਬਹੁਤ ਸੌਖਾ ਤਰੀਕਾ ਹੈ ਕੁੜਤਾ ਪਜਾਮਾ ਕੱਟਣਾ, ਕੋਈ ਬਹੁਤਾ ਔਖਾ ਨਹੀਂ। ਥੋੜ੍ਹਾ ਜਿਹਾ ਧਿਆਨ ਲਾ ਕੇ ਮਨ ਰੀਝ ਨਾਲ ਕੰਮ ਕੀਤਾ ਹੋਵੇ ਤਾਂ ਕੋਈ ਵੀ ਕੰਮ ਕਰਨ 'ਚ ਔਖਾ ਨਹੀਂ ਹੁੰਦਾ। ਇਸ ਤੋਂ ਬਾਅਦ ਆਹ ਦੋ ਸੂਟ ਆਪਾਂ ਤਿਆਰ ਕਰਨੇ ਆ। ਆਹ ਕਾਲਰ ਕਫ ਹੈ, ਇਹਨਾਂ ਨੂੰ ਕਫ ਨੂੰ ਕਾਲਰ ਨੂੰ ਇਹਦੇ ਨਾਲੋਂ ਅਲੱਗ ਕਰ ਲਾਂਗੇ ਕਿਉਂਕਿ ਇਹ ਜੁੜਿਆ ਹੁੰਦਾ। ਤੇ ਆਹ ਕਫ ਆ ਆਪਣੇ, ਇਹਨਾਂ ਨੂੰ ਆਪਾਂ ਕੱਪੜੇ ਦੇ ਉੱਪਰ ਜੜ ਲਾਂਗੇ ਤੇ ਇਸ ਤੋਂ ਬਾਅਦ ਸਿਲਾਈ ਕਰਾਂਗੇ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜੇ ਤੁਹਾਨੂੰ ਕਿਤੋਂ ਵੀ ਨਾ ਸਮਝ ਲੱਗਦੀ ਹੋਵੇ ਤਾਂ ਮੈਨੂੰ ਦੱਸ ਸਕਦੇ, ਮੈਂ ਦੁਬਾਰਾ ਤੁਹਾਨੂੰ ਸਿਲਾਈ ਦੀ ਨਾਲੇ ਪੂਰੀ ਕਟਿੰਗ ਦੀ ਵੀਡੀਓ ਦੇ ਜੂੰਗੀ। Thank you for watching. Bye bye.